ਕਿ ਅੱਜ ਇਹ ਚੰਗੀ ਫਿਲਮ ਜੇ ਕਿਸੇ ਯੋਧੇ ਸੂਰਮਿਆਂ 'ਤੇ ਬਣਾਈ ਗਈ ਏ, ਦੇਖੋ ਅਸੀਂ ਉਹ ਕਿਰਦਾਰ ਨਹੀਂ ਦਿਖਾ ਸਕਦੇ ਜਿਹੜੇ ਸਾਡੇ ਸ਼ਹੀਦ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਹੋ ਗਏ, ਵੱਡੇ ਸ਼ਹੀਦ ਹੋ ਗਏ। ਇੱਕ ਆਮ ਯੋਧਿਆਂ ਦੀਆਂ ਕਹਾਣੀਆਂ ਅਸੀਂ ਦਿਖਾ ਸਕਦੇ ਹਾਂ, ਕਿਉਂਕਿ ਸਾਡੇ ਆਉਣ ਵਾਲੇ ਟਾਈਮ 'ਤੇ ਸਾਡੇ ਲੋਕਾਂ ਨੂੰ ਪਤਾ ਲੱਗ ਸਕੇ, ਸੰਗਤ ਨੂੰ ਪਤਾ ਲੱਗੇ। ਦੇਖੋ ਇੱਕ ਪਰਿਵਾਰਕ ਮੂਵੀ ਆ।
ਬੜੀ ਚੜ੍ਹਦੀ ਕਲਾ ਦੀ ਫਿਲਮ ਆ, ਜਿਹੜਾ ਮਤਲਬ ਜਿਹੜੀ ਫਿਲਮ ਆਈ ਸੀ ਤਰਸੇਮ ਭਾਜੀ ਦੀ, ਉਸ ਤੋਂ ਵੀ ਵੱਡੇ ਲੈਵਲ ਦੀ ਫਿਲਮ ਕਰੀ, ਬਹੁਤ ਸੋਹਣਾ ਮੈਸੇਜ ਦਿੱਤਾ।
ਬਹੁਤ ਵਧੀਆ ਫਿਲਮ ਆ, ਸਭ ਨੂੰ ਇਹ ਫਿਲਮ ਦੇਖਣੀ ਚਾਹੀਦੀ ਆ।
ਦੇਖੋ ਇਹਦੇ 'ਚ ਸ਼ੁਰੂ ਤੋਂ ਹੀ ਹਰੀ ਸਿੰਘ ਨਲਵੇ ਦਾ ਕਛਹਿਰਾ ਦਿਖਾਇਆ ਗਿਆ, ਕਿਲੇ 'ਚ ਸੁੱਕਣਾ ਪਾਇਆ ਵੀ ਕਿੱਡਾ ਯੋਧਾ ਸੀ, ਉਹਦੇ ਕਛਹਿਰੇ ਤੋਂ ਹੀ ਮੁਗਲ ਬੜਾ ਚਿਰ ਡਰਦੇ ਰਹੇ ਸੀਗੇ। ਜਿੰਨੀ ਵੀ ਫਿਲਮ ਦੇਖੀ ਅਸੀਂ, ਸਾਰਿਆਂ ਨੇ ਬਹੁਤ ਵਧੀਆ ਰੋਲ ਕੀਤਾ ਤੇ ਬੜੀ ਚੰਗੀ ਇੱਕ ਦਿਸ਼ਾ ਹੈ, ਇੱਕ ਚੰਗੀ ਸੋਚ ਹੈ ਆਉਣ ਵਾਲੇ ਟਾਈਮ 'ਤੇ। ਤੇ ਸਾਰਿਆਂ ਨੂੰ ਪਤਾ ਕਿ ਜਿਹੜੀ Akaal movie ਆਈ ਆ, ਤੇ ਕਿਉਂਕਿ ਅੱਜ ਸਾਡੇ ਬੱਚਿਆਂ ਨੂੰ ਲੋੜ ਏ, ਯੂਥ ਨੂੰ ਲੋੜ ਏ, ਕਿਉਂਕਿ ਜੇ ਚੰਗਾ ਪੰਜਾਬ ਦੇ ਵਿੱਚ ਦਿਖਾਇਆ ਜਾਏਗਾ, ਸਾਡੇ ਵਿਰਸੇ ਦੇ ਨਾਲ ਜੁੜਿਆ ਹੋਇਆ, ਤੇ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਸਾਡੀ ਆਉਣ ਵਾਲੀਆਂ ਨਸਲ ਹੈ, ਕਿਉਂਕਿ ਤੁਸੀਂ ਦੇਖਿਆ ਅੰਮ੍ਰਿਤਸਰ ਦੇ ਵਿੱਚ ਕਿੱਡੀ ਗਲਤ ਪਰੇਡ ਕਰਾਈ ਜਾ ਰਹੀ ਸੀ ਜਿਹੜੀ, ਦੇਖੋ ਸਾਰਿਆਂ ਨੇ ਆਪਾਂ ਇਕੱਠੇ ਹੋ ਕੇ ਉਹਨੂੰ ਰੋਕਿਆ, ਕਿਉਂਕਿ ਅਸੀਂ ਜਿੱਥੇ ਗੰਦ ਆ ਪੰਜਾਬ ਦੇ ਵਿੱਚ ਉਹਨੂੰ ਸਾਨੂੰ ਰੋਕਣਾ ਚਾਹੀਦਾ, ਕਿਉਂਕਿ ਜੇ ਚੰਗੀ ਚੀਜ਼ ਪ੍ਰਮੋਟ ਹੋਏਗੀ, ਅੱਜ ਇਹ ਚੰਗੀ ਫਿਲਮ ਜੇ ਕਿਸੇ ਯੋਧੇ ਸੂਰਮਿਆਂ 'ਤੇ ਬਣਾਈ ਗਈ ਏ, ਦੇਖੋ ਅਸੀਂ ਉਹ ਕਿਰਦਾਰ ਨਹੀਂ ਦਿਖਾ ਸਕਦੇ ਜਿਹੜੇ ਸਾਡੇ ਸ਼ਹੀਦ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਹੋ ਗਏ, ਵੱਡੇ ਸ਼ਹੀਦ ਹੋ ਗਏ। ਇੱਕ ਆਮ ਯੋਧਿਆਂ ਦੀਆਂ ਕਹਾਣੀਆਂ ਅਸੀਂ ਦਿਖਾ ਸਕਦੇ ਹਾਂ, ਕਿਉਂਕਿ ਸਾਡੇ ਆਉਣ ਵਾਲੇ ਟਾਈਮ 'ਤੇ ਸਾਡੇ ਲੋਕਾਂ ਨੂੰ ਪਤਾ ਲੱਗ ਸਕੇ, ਸੰਗਤ ਨੂੰ ਪਤਾ ਲੱਗੇ। ਦੇਖੋ ਇੱਕ ਪਰਿਵਾਰਕ ਮੂਵੀ ਆ ਯੋਧੇ ਸੂਰਮਿਆਂ ਦੀ, ਸਾਰਿਆਂ ਨੂੰ ਆਪਣੇ ਪਰਿਵਾਰ ਬੱਚੇ ਲੈ ਕੇ ਦਿਖਾਉਣੀ ਚਾਹੀਦੀ, ਕਿਉਂਕਿ ਪਰਿਵਾਰ ਦੇ ਵਿੱਚ ਬਹਿ ਕੇ ਅਸੀਂ ਵੇਖ ਸਕਦੇ ਹਾਂ। ਜੇ ਅਸੀਂ ਇੱਕ ਗੰਦੀਆਂ ਫਿਲਮਾਂ ਪ੍ਰਮੋਟ ਕਰਦੇ ਹਾਂ, ਪੰਜਾਬ ਦਾ ਯੂਥ, ਸਾਡੀਆਂ ਭੈਣਾਂ ਧੀਆਂ, ਜੇ ਅਸੀਂ ਚੰਗੀ ਚੀਜ਼ ਨੂੰ ਵਿਖਾਵਾਂਗੇ, ਚੰਗੀ ਚੀਜ਼ ਨੂੰ ਸਾਰੇ ਇਕੱਠੇ ਹੋ ਕੇ ਦੇਖਾਂਗੇ, ਚੰਗਾ ਮੈਸੇਜ ਆਏਗਾ, ਆਉਣ ਵਾਲੇ ਟਾਈਮ 'ਤੇ ਹੋਰ ਵਧੀਆ ਚੰਗੇ ਯੋਧਿਆਂ 'ਤੇ ਫਿਲਮਾਂ ਬਣਾਈਆਂ ਜਾਣਗੀਆਂ।
ਚੰਗਾ ਮੈਸੇਜ ਆਊ।
ਕਿਉਂਕਿ ਜੇ ਚੰਗਾ ਦੇਖਣਗੇ ਸਾਡੇ ਬੱਚੇ, ਤੇ ਸਾਡੇ ਬੱਚਿਆਂ ਨੂੰ ਚੰਗੀ ਸੇਧ ਮਿਲੇਗੀ, ਸਾਡੇ ਬੱਚੇ ਨਸ਼ਿਆਂ ਤੋਂ ਬਚਣਗੇ ਤੇ ਚੰਗੇ ਯੋਧੇ ਸੂਰਮਿਆਂ ਵਰਗੂ ਤਿਆਰ ਬਰ ਤਿਆਰ ਰਹਿ ਕੇ ਉਸ ਤਰ੍ਹਾਂ ਦੇ ਯੋਧੇ ਬਣਨਗੇ।
ਅੱਛਾ, ਤੁਸੀਂ ਨਸ਼ਿਆਂ ਦੀ ਗੱਲ ਕੀਤੀ, ਜਿਹੜੇ ਆਪਣੇ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਨਸ਼ਿਆਂ 'ਚ ਗ੍ਰਸਤ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇੱਦਾਂ ਦੀ ਫਿਲਮਾਂ ਦੇਖੇ ਜਾਂ ਕਿ ਪ੍ਰਮੋਟ ਹੋਣ, ਉਹਨਾਂ ਦੀ ਸੋਚ ਬਦਲੇ?
ਦੇਖੋ ਯੋਧੇ ਸੂਰਮੇ ਆਪਾਂ ਤਾਂ ਬਣ ਸਕਦੇ ਜੇ ਆਪਾਂ ਯੋਧੇ ਸੂਰਮਿਆਂ ਨੂੰ ਪੜ੍ਹਾਂਗੇ ਤੇ ਜਾਂ ਸੁਣਾਂਗੇ। ਦੇਖੋ ਇਹਦੇ 'ਚ ਸ਼ੁਰੂ ਤੋਂ ਹੀ ਹਰੀ ਸਿੰਘ ਨਲਵੇ ਦਾ ਕਛਹਿਰਾ ਦਿਖਾਇਆ ਗਿਆ, ਕਿਲ੍ਹੇ 'ਚ ਸੁੱਕਣਾ ਪਾਇਆ ਵੀ ਕਿੱਡਾ ਯੋਧਾ ਸੀ, ਉਹਦੇ ਕਛਹਿਰੇ ਤੋਂ ਹੀ ਮੁਗਲ ਬੜਾ ਚਿਰ ਡਰਦੇ ਰਹੇ ਸੀਗੇ। ਦੇਖੋ, ਜੇ ਸਾਡੇ ਬੱਚਿਆਂ ਨੂੰ ਉਸ ਇਤਿਹਾਸ ਬਾਰੇ ਪਤਾ ਲੱਗੇਗਾ, ਉਹੋ ਜਿਹੇ ਯੋਧਿਆਂ ਬਾਰੇ ਪਤਾ ਲੱਗੇਗਾ, ਤੇ ਸਾਡੇ ਬੱਚੇ ਐਟੋਮੈਟਿਕ ਨਸ਼ਾ ਨਹੀਂ ਕਰਨਗੇ, ਕਿਉਂਕਿ ਉਹਨਾਂ ਨੂੰ ਗੁਰਬਾਣੀ ਦੇ ਨਾਲ ਜੁੜ ਜਾਣਗੇ, ਸਿੱਖੀ ਦੇ ਨਾਲ ਜੁੜ ਜਾਣਗੇ ਵੀ ਸਾਡੇ 'ਚ ਕੈਸੇ ਕੈਸੇ ਯੋਧੇ ਹੋਏ ਸੀ, ਕੈਸੇ ਕੈਸੇ ਦਲੇਰ ਸਾਡੀਆਂ ਭੈਣਾਂ ਵੀ ਆਈਆਂ।
ਅੱਛਾ ਬਾਬਾ ਜੀ, ਜਿਵੇਂ Gippy grewal ਦੇ ਨਾਲ ਨਾਲ ਹੋਰ ਜਿਹੜੇ ਇੱਥੇ ਐਕਟਰ ਹੈਗੇ ਨੇ, ਉਹਨਾਂ ਦਾ ਰੋਲ ਤੁਹਾਨੂੰ ਕਿੱਦਾਂ ਦਾ ਲੱਗਿਆ? ਆਲ ਓਵਰ ਸਾਰਿਆਂ ਦਾ ਵਧੀਆ ਰੋਲ ਰਿਹਾ?
ਦੇਖੋ, ਜਿੰਨੀ ਵੀ ਫਿਲਮ ਦੇਖੀ ਅਸੀਂ, ਸਾਰਿਆਂ ਨੇ ਬਹੁਤ ਵਧੀਆ ਰੋਲ ਕੀਤਾ ਤੇ ਬੜੀ ਚੰਗੀ ਇੱਕ ਦਿਸ਼ਾ ਹੈ, ਇੱਕ ਚੰਗੀ ਸੋਚ ਹੈ। ਆਉਣ ਵਾਲੇ ਟਾਈਮ 'ਤੇ ਜੇ ਇਹ ਮੂਵੀ ਚੰਗੀ ਚੱਲੇਗੀ, ਆਉਣ ਵਾਲੇ ਟਾਈਮ 'ਤੇ ਸਿੱਖੀ 'ਤੇ ਹੋਰ ਚੰਗੀਆਂ ਮੂਵੀਆਂ ਬਣ ਗਈਆਂ ਤੇ ਸਾਡੀ ਸਿੱਖੀ ਨੂੰ, ਸਾਡੇ ਬੱਚਿਆਂ ਨੂੰ ਹੋਰ ਪ੍ਰੇਰਿਤ ਹੋ ਕੇ ਤੇ ਗੁਰਸਿੱਖੀ ਨਾਲ ਜੁੜਨਗੇ।
ਹੋਰ ਜੁੜਨਗੇ।
ਕੱਲ੍ਹ ਵੀ ਅਸੀਂ ਬਾਬਾ ਜੀ ਹੋਰਾਂ ਨਾਲ, ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ ਹੋਰਾਂ ਨਾਲ ਫਿਲਮ ਵੇਖ ਕੇ ਆਏ ਮੋਹਾਲੀ ਦੇ ਵਿੱਚ ਗਿੱਪੀ ਭਾਜੀ ਹੋਰਾਂ ਦੀ। ਬੜੀ ਚੜ੍ਹਦੀ ਕਲਾ ਦੀ ਫਿਲਮ ਆ, ਜਿਹੜਾ ਮਤਲਬ ਜਿਹੜੀ ਫਿਲਮ ਆਈ ਸੀ ਤਰਸੇਮ ਭਾਜੀ ਦੀ, ਉਹ ਤੋਂ ਵੀ ਵੱਡੇ ਲੈਵਲ ਦੀ ਫਿਲਮ ਕਰੀ। ਬਹੁਤ ਸੋਹਣਾ ਮੈਸੇਜ ਦਿੱਤਾ ਜੋ ਸਾਡਾ ਅੱਜ ਦੀ ਜਵਾਨੀ ਆ ਵੀ ਕਿਵੇਂ ਆਪਾਂ ਸਿੱਖੀ ਦੇ ਨਾਲ ਜੁੜਨਾ ਅਤੇ ਕਿਵੇਂ ਸਾਡੇ ਜਿਨ੍ਹਾਂ ਨੇ ਸਿੱਖੀ ਕਾਇਮ ਰੱਖੀ, ਵੀ ਕਿਵੇਂ ਸਿੱਖੀ ਕਾਇਮ ਰੱਖੀ ਸਾਡੀਆਂ ਬੀਬੀਆਂ ਨੇ, ਛੋਟੇ ਛੋਟੇ ਬੱਚਿਆਂ ਨੇ, ਕਿਵੇਂ ਮਤਲਬ ਆਪਣੀਆਂ ਜਾਨਾਂ ਸ਼ਹੀਦੀਆਂ ਪਾ ਕੇ ਅੱਜ ਉਸ ਜਿਹੜੀ ਆਪਾਂ ਦਸਤਾਰਾਂ ਬਾਣੇ ਪਾਏ ਆ ਅਤੇ ਉਹ ਕਿਵੇਂ ਪਾਏ ਆ, ਉਹਦੇ ਅਕੋਰਡਿੰਗ ਜਿਹੜੀ ਫਿਲਮ ਬਣਾਈ, ਬਹੁਤ ਸੋਹਣਾ ਮੈਸੇਜ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਸਾਡੇ ਨਾਲ ਨੇ, ਦਾਸ ਬਾਬਾ ਰਾਜਾ ਰਾਜ ਸਿੰਘ ਜੀ ਤਰਨਾਂ ਦਾ ਲਬਾਂ ਖਰਬਾਂ। ਅੱਜ Akaal film ਆਪਣੇ ਜਿਹੜਾ ਹੈ ਨਿਰਮਲ ਪੈਲਸ ਉੱਥੇ ਪਹੁੰਚੇ ਲੁਧਿਆਣੇ। Akaal film ਜੋ ਰਿਲੀਜ਼ ਹੋਈ ਆ, ਕੱਲ੍ਹ ਨੂੰ ਸਵੇਰੇ ਲੱਗਣੀ ਆ, ਅਤੇ ਅਸੀਂ ਬੇਨਤੀ ਕਰਦੇ ਹਾਂ, ਬਹੁਤ ਵਧੀਆ ਫਿਲਮ ਆ, ਸਭ ਨੂੰ ਇਹ ਫਿਲਮ ਦੇਖਣੀ ਚਾਹੀਦੀ ਆ। ਅਤੇ ਇਹਦੇ ਵਿੱਚ ਬਹੁਤ ਜਿਹੜਾ ਕੁਝ ਦਿਖਾਇਆ ਗਿਆ ਹੋਰ ਫਿਲਮਾਂ ਦੇ ਵਿੱਚ ਨਹੀਂ ਦਿਖਾਇਆ। ਜਿਸ ਤਰ੍ਹਾਂ ਜਦੋਂ ਫਿਲਮ ਦੇ ਸ਼ੁਰੂ ਦੇ ਵਿੱਚ ਜੋ ਪੁਰਾਤਨ ਕਾਲ ਗੁਰੂ ਕਾਲ ਦੇ ਨਿਸ਼ਾਨ ਸਾਹਿਬ ਨੇ, ਅਸਲ ਨਿਸ਼ਾਨ ਸਾਹਿਬ ਉਹਦੇ ਵਿੱਚ ਦਿਖਾਏ ਗਏ ਨੇ, ਹੋਰ ਵੀ ਬਹੁਤ ਕੁਝ ਦਿਖਾਇਆ ਗਿਆ। ਇੱਕ ਨੌਜਵਾਨ Nihang Singh ਦੀ ਜਿਹੜੀ ਹੈਗੀ ਆ ਕਹਾਣੀ ਆ, ਇਹ ਬਹੁਤ ਵਧੀਆ ਰੋਲ। ਜਿਸ ਤਰ੍ਹਾਂ ਇਹਦੇ ਵਿੱਚ ਦੱਸਿਆ ਗਿਆ ਵੀ ਖਾਲਸਾ ਪਿੱਠ ਪਿੱਛੇ ਵਾਰ ਨਹੀਂ ਕਰਦਾ, ਸਾਹਮਣੇ ਹੋ ਕੇ ਲੜਦਾ, ਸ਼ਸਤਰ ਵਿੱਦਿਆ ਗੁਰੂ ਦੇ ਨਾਲ, ਬਾਣੀ ਦਾ ਪਿਆਰ, ਬਹੁਤ ਕੁਝ ਦਿਖਾਇਆ ਗਿਆ, ਸਾਰਿਆਂ ਨੂੰ ਦੇਖਣਾ ਚਾਹੀਦਾ ਅਤੇ ਅਸੀਂ ਇਹਦੀ ਹਮਾਇਤ ਕਰਦੇ ਹਾਂ। ਦੇਖੋ, ਜਿਹੜੇ ਸਾਡੇ ਵੀਰ ਵਿਰੋਧ ਕਰਦੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਚਮਕੀਲਾ ਫਿਲਮ ਬਣੀ ਆ, ਉਹਦਾ ਵਿਰੋਧ ਕਿਉਂ ਨਹੀਂ ਕਰਿਆ? ਉਹ ਵੀ ਰਿਲੀਜ਼ ਹੋ ਗਈ। ਗੰਦ ਸਿੰਘ ਦੇਖਣਾ ਸਾਨੂੰ ਚੰਗਾ ਲੱਗਦਾ, ਇਹੋ ਜਿਹੀਆਂ ਫਿਲਮਾਂ ਅਸੀਂ ਵਿਰੋਧ ਕਰਦੇ ਹਾਂ। ਇੱਕ ਵਾਰੀ ਤੁਸੀਂ ਦੇਖੋ ਤਾਂ ਸਹੀ, ਦੇਖ ਕੇ ਇਹਦੇ ਰੌਂਗਟੇ ਖੜ੍ਹੇ ਹੁੰਦੇ ਨੇ ਫਿਲਮ ਦੇ। ਇਸ ਕਰਕੇ ਅਸੀਂ ਸਾਰੇ ਜਿਹੜੇ ਹੈਗੇ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ, ਆਓ ਆਪਾਂ ਰਲ ਕੇ ਇਸ ਫਿਲਮ ਨੂੰ ਸਾਰੇ ਆਪਣੇ ਪਰਿਵਾਰ ਸਮੇਤ ਦੇਖੀਏ, ਤਾਂ ਕਿ ਸਾਡੇ ਜਿਹੜੇ ਨੌਜਵਾਨ ਨੇ, ਬੱਚੇ ਬੱਚੀਆਂ ਨੇ, ਉਹਨਾਂ ਨੂੰ ਪਤਾ ਲੱਗੇ ਵੀ ਸਾਡਾ ਵਿਰਸਾ ਕਿਹੋ ਜਿਹਾ ਸੀ, ਅਮੀਰ ਵਿਰਸਾ ਸਾਡਾ ਪਿਛੋਕੜ ਕਿਹੋ ਜਿਹਾ ਸੀ।
ਪਿਛੋਕੜ ਕਿੱਦਾਂ ਸੀ?
ਇਸ ਹਰੇਕ ਫਿਲਮ ਦੇਖਣ ਆਵੇ, ਸਾਰਾ ਪਰਿਵਾਰ ਫਿਲਮ ਦੇਖਣ ਆਉਣਾ।
ਬਾਬਾ ਜੀ, ਅੱਛਾ ਬਾਬਾ ਜੀ, ਇਹ ਜਿਹੜੇ ਨਿਹੰਗ ਸਿੱਖ ਜਥੇਬੰਦੀ ਕਿੱਥੋਂ ਕਿੱਥੋਂ ਆਏ ਨੇ, ਲੁਧਿਆਣੇ ਦੇ ਵਿੱਚ ਪਹੁੰਚੇ ਨੇ, ਬਾਹਰੋਂ ਵੀ ਆਏ ਨੇ ਜਾਂ?
ਅਸੀਂ ਚੰਡੀਗੜ੍ਹ ਤੋਂ ਆਏ ਹਾਂ, ਜੋ ਬੰਦੀ ਸਿੰਘ ਦੀ ਰਿਹਾਈ ਦਾ ਮੋਰਚਾ ਚੱਲਦਾ ਵਾ ਉੱਥੇ ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਵੀ ਉੱਥੇ ਹੀ ਨੇ, ਚਮਕੌਰ ਸਾਹਿਬ ਤੋਂ ਆ ਰਹੇ ਨੇ, ਹੋਰ ਵੀ ਫੌਜਾਂ ਆ ਰਹੀਆਂ ਨੇ ਅਤੇ ਸਾਰਿਆਂ ਨੂੰ ਇੱਕ ਭਾਈ ਸਾਹਿਬ ਹੁਣੀ ਹਰਿਆਣੇ ਤੋਂ ਆਏ ਨੇ ਚੱਲ ਕੇ। ਦੇਖੋ ਦੂਰੋਂ ਦੂਰੋਂ ਆ ਰਹੇ ਨੇ, ਸਾਰੇ ਆ ਕੇ ਫਿਲਮ ਦੇਖਣ, ਪਰਿਵਾਰ ਸਮੇਤ ਬੱਚਿਆਂ ਦੇ ਵਿੱਚ ਦੇਖੀ ਜਾ ਸਕਦੀ ਹੈ। ਜਜ਼ਬਾ ਪੈਦਾ ਹੁੰਦਾ, ਮਨ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਵੀ ਸਾਡੇ ਇਹੋ ਜਿਹੇ ਯੋਧੇ ਹੋਏ ਨੇ ਅਤੇ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੀ।
ਅੱਛਾ ਬਾਬਾ ਜੀ, Gippy grewal ਦਾ ਰੋਲ ਕਿੱਦਾਂ ਦੇਖਦੇ ਹੋ ਤੁਸੀਂ, ਜਿਹੜਾ ਕਾਫੀ ਸਿੱਖੀ ਸਰੂਪ ਨਾਲ ਜੁੜਿਆ ਹੋਇਆ ਰੋਲ ਹੈ ਉਹ, Gippy grewal ਦਾ ਰੋਲ ਕਿੱਦਾਂ?
ਦੇਖੋ ਬਹੁਤ ਵਧੀਆ ਰੋਲ ਆ, ਬਹੁਤ ਵਧੀਆ। ਸਾਰਿਆਂ ਨੇ ਜਿੰਨੇ ਵੀ ਇਹਦੇ ਵਿੱਚ ਐਕਟਰ ਨੇ ਸਾਰਿਆਂ ਨੇ ਆਪਣੇ ਕਿਰਦਾਰ ਦੇ ਨਾਲ ਜਿਹੜਾ ਹੈਗਾ ਉਹ ਇਨਸਾਫ ਕੀਤਾ।
ਅੱਛਾ ਬਾਬਾ ਜੀ, Nihang Singh ਜਥੇਬੰਦੀਆਂ ਨੂੰ ਜਾਂ ਹੋਰ ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਫਿਲਮ ਨੂੰ ਲੈ ਕੇ?
ਅਸੀਂ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇੱਕ ਵਾਰੀ ਤੁਸੀਂ ਦੇਖੋ,
ਹੂੰ
ਵਿਰੋਧ ਨਾ ਕਰੋ, ਦੇਖੋ। ਜਿਹੜੇ ਨੌਜਵਾਨ ਨੇ ਉਹਨਾਂ ਦੇ ਵਿੱਚ ਉਤਸ਼ਾਹ ਪੈਦਾ ਹੋਊਗਾ। ਹੁਣ ਇਹ ਕਹਿੰਦੇ ਨੇ ਦੇਖੋ ਵੀ ਜਿਹੜਾ ਇਹ ਸਿਨੇਮਾ ਇਹ ਕਲੀਨ ਸ਼ੇਵ ਨੇ, ਇਹਨਾਂ ਨੇ ਇੱਕ ਐਕਟਿੰਗ ਕੀਤੀ ਆ।
ਹੂੰ ਹੂੰ
ਐਕਟਿੰਗ ਦੇ ਤੌਰ 'ਤੇ ਜਿਹੜਾ ਹੈਗਾ ਐਕਟਰ ਕਿਰਦਾਰ ਨਿਭਾ ਸਕਦਾ। ਬਹੁਤ ਵਧੀਆ ਫਿਲਮ ਆ। ਬਾਕੀ ਬਾਬਾ ਜੀ ਬਚਨ ਕਰਨੇ ਬਾਬਾ ਕੁਲਵਿੰਦਰ ਸਿੰਘ ਚਮਕੌਰ ਸਾਹਿਬ ਵਾਲੇ।
ਸਾਡੇ Akaal movie ਲੱਗੀ ਹੈ ਅਤੇ ਨਿਹੰਗ ਜਥੇਬੰਦੀਆਂ ਅਤੇ ਹੋਰ ਸਾਰੇ ਆਪਣੇ ਹਰ ਤਰ੍ਹਾਂ ਦਾ ਮਤਲਬ ਕਸਟਮਰ ਆ ਰਿਹਾ ਆਪਣੇ ਕੋਲ ਫਿਲਮ ਦੇਖਣ ਲਈ। ਫਿਲਮ ਬਹੁਤ ਵਧੀਆ ਵਾ, ਸਿੱਖੀ ਨਾਲ ਜੋੜ ਕੇ ਰੱਖਣ ਵਾਲੀ ਫਿਲਮ ਹੈ ਅਤੇ ਸਭ ਨੂੰ ਫਿਲਮ ਦੇਖਣੀ ਚਾਹੀਦੀ ਹੈ।
ਤੇ ਲੱਗਦਾ ਜਿੱਦਾਂ ਲੋਕ ਜੇ ਦੂਰ ਹੋ ਜਾ ਰਹੇ ਬਾਹਰ ਫੋਰਨ ਦੇ ਵਿੱਚ ਜਾ ਕੇ ਸਿੱਖੀ
ਸਿੱਖੀ ਤੋਂ ਦੂਰ ਹੋ,
ਨਹੀਂ, ਇਹ ਫਿਲਮ ਦੇਖ ਕੇ ਉਹਨਾਂ ਦਾ ਮਨ ਜ਼ਰੂਰ ਬਦਲੂਗਾ,
ਘਟਦੀ ਜਾ ਰਹੀ।
ਸਿੱਖੀ ਨਾਲ ਜੁੜਨਾ।
ਸਿੱਖੀ ਨਾਲ ਜੁੜਨਗੇ।
ਗੁਰੂ ਇਤਿਹਾਸ ਦੇ ਨਾਲ ਜੋੜਿਆ ਜਾ ਰਿਹਾ ਹੈ।
ਹਾਂਜੀ, ਬਿਲਕੁਲ ਜੋੜਿਆ ਜਾ ਰਿਹਾ।
ਤੇ ਕੀ ਸਟੋਰੀ ਇਹਦੇ ਚ, ਕੀ ਲੋਕਾਂ ਨੂੰ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਮਿਲਿਆ?
ਇਹ ਗੁਰਸਿੱਖੀ ਨਾਲ ਜੁੜੀ ਸਟੋਰੀ ਹੈਗੀ ਜੀ, ਉਹ ਦੇਖ ਕੇ ਮਤਲਬ ਲੋਕਾਂ ਨੂੰ ਬਹੁਤ ਆਨੰਦ ਆਊਗਾ ਅਤੇ ਬਹੁਤ ਕੁਝ ਸਿੱਖਣ ਨੂੰ ਮਿਲੂਗਾ।
ਅੱਛਾ, ਹੀਰੋ ਕਿਹੜਾ ਨੇ?
Gippy grewal ਹੀਰੋ ਹੈ ਜੀ।
ਬਹੁਤ ਵਧੀਆ ਮੂਵੀ ਹੈ ਜੀ। ਇਹ ਸਿੱਖ ਇਤਿਹਾਸੀ ਮੂਵੀ ਆ, ਜਿਹਨੂੰ ਇਤਿਹਾਸ ਦਾ ਨਹੀਂ ਪਤਾ ਉਸ ਅਕੋਰਡਿੰਗ ਦੱਸੀ ਗਈ ਹੈ ਇਹ। ਕਈਆਂ ਦੇ ਬੱਚਿਆਂ ਨੂੰ ਤਾਂ ਇਤਿਹਾਸ ਦਾ ਪਤਾ ਹੀ ਨਹੀਂ ਹੈਗਾ ਦੇ ਵਿੱਚ। ਜਿਹਨੂੰ ਇਤਿਹਾਸ ਦਾ ਨਹੀਂ ਪਤਾ ਉਹ ਦੇਖੇ ਮੂਵੀ, ਬਹੁਤ ਬੈਸਟ ਮੂਵੀ ਹੈ। ਹਾਂਜੀ।
ਅੱਛਾ, ਮੇਨ ਹੀਰੋ ਕਿਹੜਾ?
ਹਾਂਜੀ, ਮੇਨ ਹੀਰੋ Gippy grewal.
ਠੀਕ ਹੈ। ਤੁਸੀਂ ਆਪਣੇ ਯਾਰ ਦੋਸਤਾਂ ਨਾਲ ਆਏ ਹੋ?
ਹਾਂਜੀ। ਹਾਂਜੀ, ਆਪਣੇ 10 ਯਾਰਾਂ ਦੋਸਤਾਂ ਨਾਲ।
ਅੱਛਾ, ਵਧੀਆ ਲੱਗਿਆ ਫਿਲਮ ਦੇਖ ਕੇ?
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਕਿਹੜਾ ਰੋਲ ਨਿਭਾਇਆ ਹੈ ਕਿ
ਹਾਂਜੀ।
ਮਤਲਬ Gippy grewal ਦਾ ਰੋਲ ਕਿੱਦਾਂ ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਬਹੁਤ
ਕਿੱਦਾਂ ਦਾ ਰੋਲ
ਇੱਕ
ਪੂਰਾ, ਮੈਂ ਕਿਹਾ ਪੂਰਾ ਐਂਡਲੈਸ ਰੋਲ ਆ ਜੀ।
ਸਿੱਖੀ ਦਾ ਰੋਲ?
ਸਿੱਖੀ ਸਰੂਪ ਦੇ ਵਿੱਚ ਉਹਨਾਂ ਨੇ ਰੋਲ ਨਿਭਾਇਆ।
ਹਾਂਜੀ, ਇਹ ਤਾਂ ਦੇਖਿਆ ਜਾਊ ਸਾਰੇ ਜਿੱਦਾਂ ਜਿਹਨਾਂ ਨੂੰ ਨਹੀਂ ਇਤਿਹਾਸ ਦਾ ਪਤਾ, ਜਦੋਂ ਜਦੋਂ ਦੇਖੀ ਜਾਣਗੇ ਸਾਰਿਆਂ ਨੂੰ ਉਸ ਚੀਜ਼ ਦਾ ਪਤਾ ਲੱਗੂਗਾ।
ਠੀਕ।
ਇਹਦੇ ਇਸ ਅਕੋਰਡਿੰਗ ਆ ਜੀ।